ਗਿਆਨ ਹੋਰ ਜਗ੍ਹਾ ਰਹਿ ਗਿਆ। ਇਹ ਤਾਂ ਪੰਡਤ ਵਾਲਾ ਰਾਹ ਫੜ ਲਿਆ, ਇਹ ਤਾਂ ਪੰਡਤ ਵਾਲਾ ਰਾਹ ਸੀ। ਇਸ ਰਾਹ ਕੁਛ ਨਹੀਂ ਸੀ ਪ੍ਰਾਪਤੀ, ਅਗਿਆਨਤਾ ਦਾ ਰਾਹ ਹੈ। ਤਾਂ ਪਹਿਲਾਂ ਲੋਕ ਕਰਦੇ ਹੀ ਸੀ, ਉਹੀ ਅਸੀਂ ਕਰਨ ਲੱਗੇ। ਇਹ ਤਾਂ ਛਡਾਇਆ ਸੀ ਰਾਹ, ਇਹ ਤਾਂ ਛਡਾਇਆ ਸੀ ਰਾਹ, ਜਿਹੜੇ ਰਾਹ ਪੈ ਗਏ। ਇਹ ਤਾਂ ਪੰਡਤ ਕਰਦਾ ਹੀ ਸੀ, ਦੇ ਕੇ ਚੌਕਾ ਕੱਢੀ ਕਾਰ ਤਾਂ ਕਰਦਾ ਹੀ ਸੀ। ਫਿਰ ਅਸੀਂ ਵੀ ਉਹੀ ਕਰਨ ਲੱਗੇ। ਪ੍ਰਾਪਤੀ ਕੀ ਹੋਈ? ਕੁਛ ਵੀ ਨਹੀਂ। ਪ੍ਰਾਪਤੀ ਕੀ ਹੋਣੀ ਸੀ?
ਨਾ ਰਾਗੰ ਨ ਰੰਗੰ ਨ ਰੂਪੰ ਨ ਰੇਖੰ।
ਨਾ ਰਾਗੰਗ ਨਾ ਰੰਗੰ, ਰਾਗ ਤੇ ਪਰੇ ਹੈ ਤੂੰ, ਪਰ ਰਾਗੀਆਂ ਦੇ ਹੱਥ ਚੱਕੀ ਪਈ ਹੈ, ਰਾਗੀਆਂ ਦੇ ਹੱਥ ਚੱਕੀ ਪਈ ਹੈ। ਰਾਗ ਵਾਲਾ ਰਾਗੀਆਂ ਦੇ ਸਕੂਲ ਖੁੱਲਦੇ ਨੇ, ਕਾਲਜ ਖੋਲਦੇ ਨੇ, ਉਹ ਕਹਿੰਦੇ ਰਾਗ ਤੋਂ ਪਰੇ ਹੈ,
ਰਾਗਣ ਦਾ ਰੰਗ।
ਰਾਗ ਤੋਂ ਪਰੇ ਹੈ, ਰਾਗ ਨਾਲ ਪ੍ਰਾਪਤੀ ਨਹੀਂ ਹੈ। ਰਾਗੇ ਨਾਦ ਦੇ ਬਾਹਰ ਆ, ਰਾਗ ਔਰ ਨਾਦ ਤੋਂ ਪਰੇ ਹੈ ਤੂੰ। ਨਾਦ ਹੁੰਦਾ ਰਾਗ, ਆਵਾਜ਼ ਜਿਹੜੀ ਉਹ ਨਾਦ ਹੈ, ਰਾਗ ਹੈ ਟਿਊਨ, ਟਿਊਨ ਦਾ ਨਾਮ ਰਾਗ ਹੈ। ਰਾਗ ਤਾਂ ਸਿਰਫ ਟਿਊਨ ਦਾ ਨਾਮ ਹੈ, ਆਵਾਜ਼ ਜਿਹੜੀ ਨਿਕਲਦੀ ਹੈ ਉਹ ਨਾਦ ਹੈ। ਆਵਾਜ਼ ਵਿੱਚ ਗਿਆਨ ਹੈ ਨਾ। ਰਾਗੇ ਨਾਦ ਦੇ ਬਾਹਰ, ਚਾਹੇ ਨਾਦ ਵੀ ਹੈ, ਚਾਹੇ Gurbani ਵੀ ਤੁਸੀਂ ਗਾਉਂਦੇ ਹੋ, ਪਰ ਚੇਤਨ ਉਹਦੇ ਬਾਹਰ ਖੜਾ। ਆਤਮਾ ਨਹੀਂ ਹੈ ਉਹਦੇ ਵਿੱਚ, ਆਵਾਜ਼ ਦੇ ਵਿੱਚ ਆਤਮਾ ਬੋਲ ਰਹੀ ਹੈ ਜ਼ਰੂਰ, ਆਤਮਾ ਬੋਲ ਰਹੀ ਹੈ, ਆਤਮਾ ਨਹੀਂ ਹੁੰਦੀ ਆਵਾਜ਼ ਦੇ ਵਿੱਚ। ਆਹੋ, ਜੋ ਬੋਲ ਰਹੀ ਹੈ ਉਹ ਆਤਮਾ ਹੈ। ਆਤਮਾ ਪਿੱਛੇ ਖੜੀ ਹੈ, ਆਵਾਜ਼ ਅੱਗੇ ਜਾਂਦੀ ਹੈ। ਆਵਾਜ਼ 'ਚ ਆਤਮਾ ਕਿੱਥੇ ਹੁੰਦੀ ਹੈ? ਨਾਦ ਵਿੱਚ ਆਤਮਾ ਕਿੱਥੇ ਹੁੰਦੀ ਹੈ? ਉਹ ਤਾਂ ਮੂੰਹ ਕਾ ਕਿਹਾ ਭਾਉ ਹੈ। ਜਿੰਨਾ ਚਿਰ ਇਹ ਦੋਹਾਂ ਗੱਲਾਂ ਨੂੰ ਨਹੀਂ ਸਮਝਦੇ, ਕੱਖ ਨਹੀਂ ਪੱਲੇ ਪੈ ਸਕਦਾ। ਮੂੰਹ ਕਾ ਕਿਹਾ ਕੀ ਹੈ? ਭਾਉ। ਭਾਉ 'ਚ ਆਤਮਾ ਹੁੰਦੀ ਹੈ, ਭਾਉ 'ਚ ਆਤਮਾ ਨਹੀਂ ਹੁੰਦੀ। ਭਾਉ ਆਤਮਾ ਨੂੰ ਜਗਾ ਸਕਦੀ ਹੈ, ਕਿਸੇ ਦੂਸਰੀ ਆਤਮਾ ਨੂੰ ਜਗਾ ਸਕਦੀ ਹੈ। ਬਹੁਤ ਇੱਕ ਗਿਆਨ ਹੁੰਦਾ, ਗਿਆਨ ਜੇ ਲੱਗ ਜੇ ਤੀਰ ਉਹਦੇ, ਬਹੁਤ ਜੇ ਬਾਣੀ ਜੇ ਬਾਣ ਬਣ ਕੇ ਲੱਗ ਜੇ ਕਿਸੇ ਦੇ। ਕਬੀਰ ਕਹਿੰਦਾ, ਕਬੀਰ ਸਤਿਗੁਰ ਸੂਰ ਮੈਂ ਬਾਣ ਜੋ ਵਾਹਿਆ ਇੱਕ, ਇਹ ਤਾਂ ਬਾਣ ਨੇ ਬਾਣੀ ਦੇ ਚਲਾਈ ਦੇ ਹੁੰਦੇ, ਇਹ ਤਾਂ ਆਤਮਾ ਜਗਾਉਣ ਵਾਸਤੇ ਹੈ। ਬਾਣੀ ਦੇ ਬਾਣ ਤੀਰ ਚਲਾਏ ਨੇ, ਇਹਨਾਂ ਨੂੰ ਆਉਂਦਾ ਆਨੰਦ। ਆਨੰਦ ਜਿਹਨੂੰ ਆਉਂਦਾ ਉਹਨੂੰ ਕੱਖ ਨਹੀਂ ਮਿਲਦਾ ਹੁੰਦਾ। ਜਿਹਨੂੰ ਬਾਣੀ ਪਰੇਸ਼ਾਨ ਨਹੀਂ ਕਰਦੀ ਉਹਨੂੰ ਕੱਖ ਨਹੀਂ ਮਿਲਦਾ। ਇਹ ਤਾਂ ਪਰੇਸ਼ਾਨ ਕਰਦੀ ਹੈ, ਪਰੇਸ਼ਾਨ ਕਰਨਾ ਚਾਹੀਦਾ ਇਹਨੂੰ ਤਾਂ। ਮਿਲਿਆ ਉਹਨੂੰ ਅੱਜ ਇਹਨੂੰ ਪਰੇਸ਼ਾਨ ਕੀਤਾ ਇਹਨੇ।
ਮੇਰਾ ਕੁਝ ਖੋ ਗਿਆ, ਮੈਂ ਉਲਟੇ ਰਾਹ ਪੈ ਗਿਆ, ਬਹੁਤ ਦੂਰ ਚਲਾ ਗਿਆ, ਪਰੇਸ਼ਾਨ ਹੋਊਗਾ। ਜਿਹੜਾ ਰਾਹ ਭੁੱਲ ਕੇ ਆਦਮੀ 40 ਸਾਲ ਕੋਈ ਤੁਰਦਾ ਤੁਰਦਾ ਗਲਤ ਰਸਤੇ ਚਲਾ ਗਿਆ, ਜਾਂ ਉਹਨੂੰ ਠੀਕ ਰਸਤੇ ਦਾ ਪਤਾ ਲੱਗਣਾ, ਪਰੇਸ਼ਾਨ ਨਹੀਂ ਹੋਊ ਤਾਂ ਕੀ ਹੋਊਗਾ? ਜਿਹਨੇ ਕੰਮ ਹੀ ਨਹੀਂ ਕੀਤਾ ਸ਼ੁਰੂ, ਗੁਰਦੁਆਰੇ ਜਾਂਦੇ ਰਹੇ ਨੂੰ 50 ਸਾਲ ਹੋ ਗਏ, ਜਦੋਂ ਉਹਨੂੰ ਪਤਾ ਲੱਗਿਆ ਪਰੇਸ਼ਾਨ ਨਹੀਂ ਹੋਊ ਤਾਂ ਕੀ ਹੋਊਗਾ? ਤੇਰੇ 50 ਸਾਲ ਖਰਾਬ ਹੋ ਗਏ। ਆਨੰਦ ਕਿਹੜੀ ਗੱਲ ਦਾ ਹੁੰਦਾ? ਆਨੰਦ ਆਉਂਦਾ ਸਿਰ ਪੀੜ ਦੀ ਗੋਲੀ ਦਾ। ਜਿਨ੍ਹਾਂ ਨੇ ਰਾਗ ਨੂੰ ਕੰਨ ਰਸ ਬਣਾਇਆ ਹੈ ਨਾ, ਉਹਨਾਂ ਨੇ ਇਹਨੂੰ ਜਿਵੇਂ ਸਿਰ ਪੀੜ ਹੁੰਦੀ ਹੈ, ਗੋਲੀ ਲੈ ਲਈ, ਹਟ ਗਈ, ਸਮਝਿਆ ਨਹੀਂ? ਟੈਂਪਰੇਰੀ ਇਲਾਜ ਕਰ ਲਿਆ, ਉਹ ਨਸ਼ਾ ਹੋ ਗਿਆ। ਜੇ ਨਹੀਂ ਸੁਣਦੇ ਤਾਂ ਸਿਰ ਦੁਖਦਾ, ਨਹੀਂ ਗੋਲੀ ਲੈਂਦੇ ਸਿਰ ਦੁਖਦਾ। ਇਹ ਤਾਂ ਨਸ਼ਾ ਹੈ, ਇਹੀ ਨਸ਼ਾ ਹੈ। ਇਹ ਨਸ਼ਾ ਨਹੀਂ ਸੀ ਲਾਉਣਾ, ਗਿਆਨ ਵਿਚਾਰ ਕਰਨੀ ਸੀ। ਗਿਆਨ ਵਿਚਾਰ, ਗਿਆਨ ਵਿਚਾਰ ਵੀ ਨਸ਼ਾ ਹੈ, ਪਰ ਜਾਂ ਗਿਆਨ ਵਿਚਾਰ ਵਾਲਾ ਨਸ਼ਾ ਲੱਗ ਜਾ, ਫਿਰ ਗਿਆਨ ਵਿਚਾਰ ਛੁੱਟਦੀ ਉਹ ਨਹੀਂ ਹੈ, ਫਿਰ ਨਹੀਂ ਛੁੱਟਦੀ ਹੈ। ਗਿਆਨ ਵਿਚਾਰ ਨਸ਼ਾ ਹੈ ਆਪਣੇ ਆਪ 'ਚ। ਜਿੰਨਾ ਚਿਰ ਨਸ਼ਾ ਕਰੂ ਨਹੀਂ, ਨਸ਼ੇ ਤਾਂ ਛੱਡ ਨਹੀਂ ਸਕਦਾ ਆਦਮੀ। ਨਸ਼ੇ 'ਚ ਧਿਆਨ ਰਹਿੰਦਾ ਹਰ ਵਕਤ। ਇਹ ਨਸ਼ਿਆਂ ਦੇ ਖਿਲਾਫ ਨੇ। ਨਾਮ ਆਪਣੇ ਆਪ 'ਚ ਇੱਕ ਨਸ਼ਾ ਹੈ। ਮੱਛੀ ਨੂੰ ਪਾਣੀ ਦਾ ਨਸ਼ਾ ਹੈ। ਜੇ ਪਾਣੀ ਥੋੜਾ ਹੋ ਜਾਏ ਨਾ, ਉਹਨੂੰ ਚਿੰਤਾ ਲੱਗ ਜਾਂਦੀ ਹੈ। ਪਾਣੀ ਘਟਣ ਲੱਗ ਜਾਏ ਜਿੱਥੇ ਉਹ ਰਹਿੰਦੀ ਹੈ, ਚਿੰਤਾ ਲੱਗ ਜਾਂਦੀ ਹੈ। ਜਿੰਨਾ ਪਾਣੀ ਜ਼ਿਆਦਾ ਹੋਵੇ ਉਹਨੂੰ ਕੋਈ ਚਿੰਤਾ ਨਹੀਂ ਹੈ, ਹੋਰ ਪਈ ਜਾਵੇ ਵੀ ਉਹਨੇ ਕਿਹੜਾ ਡੁੱਬਣਾ ਵਰਨਾ ਵਿੱਚ। ਗਿਆਨ ਜਿੰਨਾ ਵੀ ਹੋਵੇ ਓਨਾ ਹੀ ਥੋੜਾ ਹੈ। ਜਿੰਨਾ ਥੋੜਾ ਹੈ, ਜਿਹੜੇ ਗਿਆਨ ਦੀ ਥਾਂ ਹੈਗੀ, ਮੈਨੂੰ ਪਤਾ ਮੇਰੇ ਕੋਲ ਕਿੰਨਾ ਗਿਆਨ ਹੈ, ਉਹ ਥੋੜਾ ਹੈ, ਉਹ ਥੋੜਾ ਹੈ। ਮੇਰੀ ਮਤ ਥੋੜੀ ਨਾ, ਜਿੰਨਾ ਮੇਰੇ ਕੋਲ ਥੋੜਾ ਹੈ ਮੈਨੂੰ ਹੋਰ ਚਾਹੀਦਾ। ਜਿੰਨਾ ਉਹ ਮੇਰੇ ਕੋਲ ਆ ਗਿਆ ਉਹ ਵੀ ਥੋੜਾ ਹੋਰ ਚਾਹੀਦਾ। ਜਿੰਨਾ ਹੋਰ ਆ ਗਿਆ ਉਹ ਵੀ ਹੋਰ ਥੋੜਾ ਹੋਰ ਚਾਹੀਦਾ। ਮੱਛੀ ਹੈ, ਉਹਨੂੰ ਪਾਣੀ ਕਿੱਥੇ, ਪਾਣੀ ਨਾਲ ਉਹਦੀ ਭੁੱਖ ਕਿੱਥੇ ਮਿਟਦੀ ਹੈ? ਜਦੋਂ ਉਹਦੀ ਭੁੱਖ ਮਿਟ ਗਈ ਮੱਛੀ ਦੀ ਪਾਣੀ ਤੋਂ, ਉਦੋਂ ਪਾਣੀ ਤੇ ਭੁੱਲ ਜੂਗੀ, ਪਾਣੀ ਨੂੰ, ਪਾਣੀ ਨੂੰ ਭੁੱਲ ਜੂਗੀ ਉਹ। ਹਰ ਬਿਸਰ ਜੂਗਾ, ਹਰ ਬਿਸਰ ਤੇ ਸਦਾ ਖੁਆਰੀ।
ਨਾ ਰਾਗੰ ਨਾ ਰੰਗੰ ਤਉ ਚ।
ਇਹ ਲਾਲਚ ਹੈ ਗੁਣ ਤਾਂ ਉਚਰੂ। ਲਾਲਚ ਕਦੇ ਪੂਰਾ ਹੋਇਆ ਕਿਸੇ ਦਾ? ਨਾਮ ਦਾ ਜੇ ਲਾਲਚ ਨਹੀਂ ਹੈ, ਜਦੋਂ ਲਾਲਚ ਬੰਦ ਹੋ ਗਿਆ ਨਾ ਨਾਮ ਦਾ, ਉਦੋਂ ਬੰਨਣ ਚ ਪੈ ਜਾਊਗਾ। ਗੁਣੋਂ ਚਾੜਨਾ ਬੰਦ ਕਰ ਦੂ ਵੀ ਹੁਣ ਤਾਂ ਪਾਣੀ ਬਥੇਰਾ, ਹੁਣ ਕੀ ਲੋੜ ਆਪਾਂ ਨੂੰ, ਬਸ ਜਦ ਗਿਆ ਹਰ ਵਿਸਰ ਗਿਆ, ਖੁਆਰੀ ਸ਼ੁਰੂ ਹੋ ਗਈ।
ਨਾ ਰਾਗੰ ਨਾ ਰੰਗੰ ਨਾ ਰੂਪੰ ਨਾ ਰੇਖੰ।
ਨਾ ਉਹਦਾ ਰੂਪ ਹੈ, ਨਾ ਕੋਈ ਰੇਖ ਹੈ, ਨਾ ਰਾਗ ਹੈ, ਨਾ ਰੰਗ ਹੈ। ਉਹਨੂੰ ਰਾਗ ਕੋਈ ਨਹੀਂ ਹੈ, ਕੋਈ ਰਾਗ ਤਾਂ ਸਾਨੂੰ ਹੈ, ਇੱਕੋ ਰਾਗ ਅਲੱਪ ਹੈ। ਉਹਦੀ ਭੁੱਖ ਕੋਈ ਨਹੀਂ, ਭੁੱਖ ਰਾਗ ਹੈ ਸਾਡਾ ਤਾਂ। ਮਨ ਚੁੱਪੇ ਨਹੀਂ ਕਰਦਾ। ਹਾਂਜੀ,
ਨਾ ਮੋਹੰ ਨਾ ਕਰੋਹੰ ਨਾ ਦਰੋਹੰ ਨਾ ਦਵੈਖੰ।
ਦੇਖੋ ਸਾਰੇ, ਚਾਹੇ ਸਾਰੇ ਜੀਵ ਉਹਦੇ ਨੇ, ਪਰ ਮੋਹ ਕਿਸੇ ਦਾ ਨਹੀਂ ਹੈ ਉਹਨੂੰ। ਉਹ ਤਾਂ ਤਾਂ ਹੋਵੇ, ਮੋਹ ਤਾਂ ਉੱਥੇ ਹੁੰਦਾ, ਮੇਰਾ ਹੈਗਾ ਮੇਰਾ ਹੈ ਨਹੀਂ। ਮੋਹ ਤਾਂ ਉੱਥੇ ਹੁੰਦਾ, ਤੇ ਸਾਰੇ ਉਹਦੇ ਨਾਲ, ਮੋਹ ਕਿਹਦੇ ਨਾਲ? ਉੱਥੇ ਮੋਹ ਨਹੀਂ ਹੁੰਦਾ ਜਿੱਥੇ ਉੱਥੇ ਪ੍ਰੇਮ ਹੁੰਦਾ। ਜਿੱਥੇ ਪ੍ਰੇਮ ਹੁੰਦਾ ਉੱਥੇ ਮੋਹ ਨਹੀਂ ਹੁੰਦਾ, ਜਿੱਥੇ ਮੋਹ ਹੁੰਦਾ ਉੱਥੇ ਪ੍ਰੇਮ ਨਹੀਂ ਹੁੰਦਾ। ਮੋਹ ਹੁੰਦਾ ਕੁਝ ਬਹੁਤੇ ਬੰਦਿਆਂ ਚੋਂ ਕੁਝ ਆਪਣੇ ਨੇ, ਉਹਨਾਂ ਦਾ ਮੋਹ ਹੈ। ਉਹ ਜਿਹੜਾ ਉਹਨਾਂ ਨਾਲ ਪ੍ਰੇਮ ਉਹਨੂੰ ਮੋਹ ਕਹਿੰਦੇ ਨੇ। ਜੇ ਸਾਰੇ ਹੀ ਆਪਣੇ ਨੇ ਤਾਂ ਮੋਹ ਨਾ ਉਹਦੀ ਤਾਂ ਕੋਈ ਚੀਜ਼ ਨਹੀਂ ਹੈ ਫਿਰ ਉੱਥੇ ਰਹਿੰਦੀ।
ਨਾ ਕਰੋਹੰ
ਨਾ ਗੁੱਸਾ, ਕ੍ਰੋਧ ਹੈ। ਗੁੱਸਾ ਕਿਹਦੇ ਤੇ? ਰੁੱਸੇ ਬੰਦਿਆਂ ਨੂੰ ਮਨਾ ਰਿਹਾ, ਰੁੱਸੇ ਬੰਦੇ ਤੇ ਗੁੱਸਾ ਕਰੀਦਾ ਹੁੰਦਾ। ਰੁੱਸੇ ਦਾ ਗੁੱਸਾ ਹੁੰਦਾ, ਉਹਦਾ ਗੁੱਸਾ ਲਾਉਣਾ ਰੁੱਸੇ ਹੋਏ ਦਾ। ਰੁੱਸਿਆ ਹੋਇਆ ਬੰਦਾ ਹੈ, ਜਿਹੜੇ ਬੰਦਾ ਰੁੱਸਿਆ ਹੋਇਆ ਹੋਵੇ, ਕੋਈ ਅਗਿਆਨੀ ਹੋਵੇ, ਕੋਈ ਨਿਆਣਾ ਹੋਵੇ, ਉਹ ਤੇ ਗੁੱਸਾ ਕਰੀਦਾ ਹੁੰਦਾ। ਗੁੱਸੇ ਨਾਲ ਨਹੀਂ ਉਹਨੇ ਮੰਨਣਾ, ਉਹਦੇ ਮੰਨਣ ਦੇ ਹੋਰ ਤਰੀਕੇ ਬਹੁਤ ਨੇ। ਉਹ ਸਾਰੀ ਟੈਕਨੀਕ ਅਪਣਾਈ ਹੋਈ ਹੈ Gurbani. Gurbani 'ਚ ਰੁੱਸੇ ਨੂੰ ਮਨਾਉਣ ਦੀ ਉਹ ਗੱਲ ਕੀਤੀ ਹੈ। ਕਹਿੰਦਾ ਰੁੱਸੇ ਨੂੰ ਮਨਾਈਏ ਨਾ, ਪਾਟੇ ਨੂੰ ਸਿਉਈਏ ਨਾ, ਗੱਲ ਕਿਵੇਂ ਬਣੇ? ਪਾਟੇ ਨੂੰ ਸਿਉਣਾ ਵੀ ਹੈ, ਰੁੱਸੇ ਨੂੰ ਮਨਾਇਆ ਹੋਇਆ ਹੈ। ਸੋਨੇ ਕੀ ਸੂਈ ਰੂਪੇ ਕਾ ਤਾਗਾ, ਨਾਮੇ ਕਾ ਚਿੱਤ ਹਰ ਸੋ ਲਾਗਾ। ਸੂਆ ਪਾਟਿਆ ਸਿਉਂਤਾ ਨਹੀਂ ਹੋਇਆ। ਇਹ ਰੁੱਸਿਆ ਮਨਾਇਆ ਤੇ ਪਾਟਿਆ ਸਿਉਇਆ। Gurbani ਇਹੀ ਕੰਮ ਕਰਦੀ ਹੈ।
ਨਾ ਦਰੋਹੰ ਨਾ ਦਵੈਖੰ।
ਨਾ ਦਰੋਹ ਹੈ ਕਿਸੇ ਨਾਲ, ਧਰੋਹ ਨਹੀਂ ਹੈ ਕਿਸੇ। ਧਰੋਹ ਕਿਹਦੇ ਨਾਲ ਹੋਣਾ? ਆਪਣੇ ਨਾਲ ਧਰੋਹ ਕਰੀਦਾ ਹੁੰਦਾ। ਕਿਹਦੇ ਵਾਸਤੇ ਧਰੋਹ ਕਰਨਾ? ਕਿਹਦੇ ਵਾਸਤੇ ਕਰਨਾ ਧਰੋਹ?
ਨਾ ਦਵੈਖੰ।
ਨਾ ਦੋਏਖ ਹੈ ਵਿੱਚ ਕੋਈ। ਦਵੇਸ਼ ਭਾਵਨਾ ਕਿਹਦੇ ਨਾਲ ਕਰਨੀ ਹੈ? ਦੂਏ ਨਾਲ ਕਰੀ।